ਕਿੰਨੇ ਸਾਲਾਂ ਦਾ ਮੁੰਡਾ ਤੁਹਾਡਾ ਹੈ? 1 ਕਿੰਨੇ ਸਾਲ ਦਾ? 1 ਕਿੰਨੇ ਸਾਲ ਦਾ? ਹਾਂਜੀ। ਇਹ ਕਿੰਨੇ ਚਿਰ ਹੋ ਗਿਆ ਇਹਨੂੰ ਜਿਹੜਾ ਗਿਆ ਸੀਗਾ ਰਸ਼ੀਆ ਨੂੰ ਗਿਆ ਸੀਗਾ? 3 ਮਹੀਨਾ ਹੋ ਗਿਆ। 3 ਮਹੀਨਾ ਹੋ ਚਲੇ ਹਾਂਜੀ। ਤੇ ਉੱਥੇ ਜਾ ਕੇ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹਨੂੰ ਫੌਜ ਵਿੱਚ ਭਰਤੀ ਕਰਤਾ? ਸਾਨੂੰ 1 ਮਹੀਨੇ ਬਾਅਦ ਫੋਨ ਆਇਆ ਹੈਗਾ ਤੁਸੀਂ ਮੈਸੇਜ ਕੀਤਾ ਵੀ ਮੇ ਨੂੰ ਮੰਮੀ ਇਹਨਾਂ ਨੇ ਖੜ ਦੇਿਆ ਤੇ ਮੈਨੇ ਉਹ ਤੇ ਪੁਲਿਸ ਵਿੱਚ ਕਰ ਦਿੱਤਾ ਅਦੇ ਚ ਜੇਲ੍ਹ ਚ ਜੇਲ੍ਹ ਚ ਕਰਕੇ ਫਿਰ ਮੈਨੂੰ ਅੱਗੇ ਉਹ ਖਿਲਾਜ ਲੈਨੇ ਭਰਤੀ ਕਰ ਦਿੱਤਾ ਨਾ ਕੋਈ ਵੀ। ਸਾਨੂੰ ਦਰਾਪਾ ਵੀ ਉਹਨੇ ਤਿੰਨ ਦਿਨ ਤੋਂ ਕਲਾਕਾ ਤੋਂ ਦਰਾਪਾ ਸਭੀ ਕੱਟ ਦਿੱਤਾ ਸਮਾਂ ਰਹੀ ਲੱਗਦਾ ਸੀ ਤਾਂ ਹੀ ਨਾ ਤੇ ਹੁਣ ਲਾਸਟ ਟਾਈਮ ਤੁਹਾਡੇ ਬੇਟੇ ਨਾਲ ਕਦੋਂ ਗੱਲ ਹੋਈ ਤੁਹਾਡੀ ਬੇਟੇ ਨਾਲ ਨਾ ਤੈਮਨ 10 12 ਦਿਨ ਹੋਈ ਗੱਲੋਂ ਇਹ ਜਿਹੜਾ ਬਾਹਰ ਹੈ ਪਹਿਲੀ ਵਾਰ ਹੀ ਗਿਆ ਕਿ ਅੱਗੇ ਵੀ ਗਿਆ ਸੀ ਉੱਥੇ ਅੱਗੇ ਗਿਆ ਸੀ ਕੁੰਮਾਂ ਦੇ ਉਹ ਕਿਹੜੀ ਜਗ੍ਹਾ ਗਿਆ ਸੀ ਠੀਕ ਹੈ ਸੀ ਅੱਗੇ ਬੱਚਿਆਂ ਨਾਲ ਰਹਿੰਦੀ ਇੱਕ ਸਾਨੂੰ ਪਤਾ ਜਿੱਦਾਂ ਹੈਗਾ ਕਿ ਉੱਥੇ ਲੜਾਈ ਲੱਗੀ ਹੈ ਜੀ ਤਾਂ ਇਹ ਤੁਹਾਡਾ ਬੇਟਾ ਉੱਥੇ ਕੀ ਕਰਨ ਗਿਆ ਅਪਾ ਜੀ ਉੱਥੇ ਟੂਰਸਟ ਵੀ ਜਿੱਤੇ ਗਿਆ ਘੁੰਮਣ ਲਈ ਆਪ ਹੀ ਬੱਚਿਆਂ ਨੇ ਪਤਾ ਨਹੀਂ ਕਿੱਥੋਂ ਜਾਣਦ ਲਈ ਇਹਨਾਂ ਨੇ ਸਲਾਹ ਬਣਾਈ ਫਸੇ ਨਿਕਲ ਮੈਨੂੰ ਬੋਲੀ ਜੀ ਮੰਮੀ ਮੈਂ ਘੁੰਮਣ ਲਈ ਜਾਣਾ ਪਹਿਲਾਂ ਗਿਆ ਸੀਗਾ ਜੀ ਪਹਿਲਾਂ 15 ਦਿਨ ਦਾ ਵੀਜ਼ਾ ਲਗਵਾਇਆ ਜਗੇ ਵੀਜ਼ਾ ਲੱਗਿਆ ਤਾਂ 15 ਦਿਨ ਬਾਅਦ ਵਾਪਸ ਆ ਗਿਆ ਤਾਂ ਹੁਣ ਨਿਊ ਇਅਰ ਤੇ ਕਹਿੰਦਾ ਮੈਂ ਘੁੰਮਣ ਜਾਣਾ ਦੁਬਾਰਾ ਨਿਊ ਇਅਰ ਤੇ ਘੁੰਮਣ ਗਿਆ ਬੇਟਾ ਟੈਕਸੀ ਵਾਲਾ ਮਿਲਿਆ ਉਹਨਾਂ ਨੂੰ ਹਾਂ ਉਹਨੇ ਕਿਹਾ ਜੀ ਮੈਂ ਨਾ ਤੇ ਉਹ ਕਮਾਨ ਲੈ ਗਿਆ ਜੀ ਕਹਿੰਦਾ ਮੈਂ ਯੂਕਰੇਨ ਘੁਮਣ ਲੈ ਕੇ ਜਾਉਂਗਾ ਅੱਛਾ ਹਾਂ ਜਿੱਥੇ ਲੜਾਈ ਲੱਗੀ ਹੋਈ ਆ ਤੇ ਕਮਾਨ ਲੈ ਗਿਆ ਉੱਥੇ ਜਾ ਕੇ ਇਹਨਾਂ ਕੋਲ ਪੈਸੇ ਮੰਗੇ ਕਹਿੰਦਾ ਮੈਨੂੰ ਪੈਸੇ ਦੇ ਉਹ ਮੈਂ ਤੁਹਾਨੂੰ ਗਾ ਘੁਮਾਉਂਗਾ ਇਹ ਕਹਿੰਦਾ ਸਾਡੇ ਕੋਲ ਪੈਸੇ ਨਹੀਂ ਉਹਨੇ ਉੱਥੇ ਲੱਗਦਾ ਜੀ ਉੱਥੇ ਲੱਗਦਾ ਇਹਨਾਂ ਨੂੰ ਆਰਮੀ ਨੇ ਉਹ ਪੁਲਿਸ ਨੇ ਚੱਕ ਲਿਆ ਜੀ ਕਹਿੰਦੇ ਤੁਸੀਂ ਇਲੀਗਲ ਆਏ ਹੋ ਸਾਡੀ ਕੰਟਰੀ 'ਚ ਤਾਂ ਉਹਨਾਂ ਨੇ ਚੱਕ ਕੇ ਇਹਨਾਂ ਕੋਲ ਦੋ-ਤਿੰਨ ਦਿਨ ਜੇਲ੍ਹ 'ਚ ਰੱਖਿਆ ਮੁੜ ਕੇ ਇਹਨਾਂ ਕੋਲ ਆਰਮੀ ਨੂੰ ਹੱਥ ਵਧਾਤਾ ਆਰਮੀ ਨੇ ਕੁੱਟ ਮਾਰ ਕਰਕੇ ਇਹਨਾਂ ਨੂੰ ਸੈਂਡ ਕਰਾ ਲਈ ਸੈਂਡ ਕਰਾ ਕੇ ਹੁਣ ਉਹ ਕੇ ਲੜਾਈ ਦੇ ਵੇਰੇ ਨਹੀਂ ਪਹਿਲਾਂ 15 ਦਿਨ ਟ੍ਰੇਨਿੰਗ ਦਿੱਤੀ ਹੈ ਪਿਛੇ ਹੀ ਫਿਰ ਦੋ ਰੈਡ ਲਾਈਨ ਤੇ ਲੈ ਕੇ ਜਾ ਰਹੇ ਹਨ ਫਿਰ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲ ਨੂੰ ਅੱਧਵਾਚਾ ਤੁਸੀਂ ਘੱਟ ਪਾ ਰਹੇ ਹੋ ਮੈਂ ਨੂੰਰ ਕੋ ਅਸਲੀ ਜੈ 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 ਮੇਰੇ ਬੱਚਾ ਜੈ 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 ਨਰਾਂਸਲ ਇਹ ਕਿੰਨਾ ਚਿਰ ਹੋ ਗਿਆ ਯਾਨੀ ਕਿ ਇਹਦੀ ਉਮਰ ਇੱਕ ਤਾਂ ਉਮਰ ਦੱਸੋ ਪਹਿਲਾਂ ਕਿੰਨੀ ਉਮਰ ਹੈ ਜੀ ਕਿੰਨੇ ਸਾਲਾਂ ਦੇ ਮੈਨੂੰ ਮੈਂ ਅੰਨ ਪਾੜਾ ਮੈਨੂੰ ਕਿੰਨੇ ਸਾਲਾਂ ਦਾ ਮੁੰਡਾ ਤੁਹਾਡਾ ਹੈ 1 ਸਾਲ ਦਾ 1 ਕਿੰਨੇ ਸਾਲ ਦਾ ਇਹ ਕਿੰਨੇ ਚਿਰ ਹੋ ਗਿਆ ਇਹਨੂੰ ਜਿਹੜਾ ਗਿਆ ਸੀਗਾ ਰਸ਼ੀਆ ਨੂੰ ਗਿਆ ਸੀਗਾ ਮਹੀਨਾ ਉਹ ਚਲਿਆ ਹੈ ਮਹੀਨਾ ਉਹ ਚਲਿਆ ਹਾਂਜੀ ਤੇ ਉੱਥੇ ਜਾ ਕੇ ਕਿੱਦਾਂ ਹੋਏ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹਨੂੰ ਫੌਜ ਵਿੱਚ ਭਰਤੀ ਕਰਤਾ ਜੀ ਸਾਨੂੰ ਮਹੀਨੇ ਬਾਅਦ ਫੋਨ ਆਇਆ ਇਹਦਾ ਤੇ ਮੈਸੇਜ ਕੀਤਾ ਵੀ ਮੇਨੂੰ ਮੰਮੀ ਇਹਨਾਂ ਨੇ ਫੜ ਲਿਆ ਤੇ ਮੈਨੂੰ ਪੁਲਿਸ ਵਿੱਚ ਕਰ ਦਿੱਤਾ ਇਹਦੇ ਵਿੱਚ ਜੇਲ੍ਹ ਚ ਜੇਲ੍ਹ ਚ ਕਰਕੇ ਫਿਰ ਮੈਨੂੰ ਅੱਗੇ ਉੱਥੇ ਲੈ ਚਲੇ ਨੇ ਭਰਤੀ ਕਰ ਦਿੱਤਾ ਮਤਲਬ ਵੀ ਸਾਨੂੰ ਡਰਾਪ ਆ ਗਏ ਇਹਨਾਂ ਨੇ ਫਰੈਂਡ ਪ੍ਰਿੰਟ ਲਾ ਕੇ ਸਾਨੂੰ ਡਰਾਪ ਆ ਗਏ ਕੀ ਕਹ ਦਿੱਤਾ ਮਨ ਰੇ ਨੀ ਬਚਾਲਾ ਸੀ ਤਾਂ ਨੰਨਾ ਤੇ ਹੁਣ ਲਾਸਟ ਟਾਈਮ ਤੁਹਾਡੇ ਬੇਟੇ ਨਾਲ ਕਦੋਂ ਗੱਲ ਹੋਈ ਤੁਹਾਡੀ ਬੇਟੇ ਨਾਲ ਲਾਸਟ ਟਾਈਮ 10 12 ਦਿਨ ਨਹੀਂ ਹੋਈ ਗੱਲ ਹੋਈ ਭਈਆ ਕਿੰਨਾ ਪੜਿਆ ਉਸ ਮੁੰਡਾ ਜੀ ਇਹ ਪਾਸ ਤੋਂ ਕੀ ਕਰੀਏ ਕਿੱਥੋਂ ਬਣੇ ਹਾਂਜੀ ਇਥੇ ਕੀ ਤੋਂ ਮਗਰਸ ਸੀ ਕੁਛ ਪੜਾ ਰਿਹਾ ਸੀ ਜੀ ਮਨ ਫੋਟ ਕਰਦੇ ਕਰਦੇ ਸੀ ਜੀ ਇਹ ਜਿਹੜਾ ਬਾਹਰ ਹੈ ਪਹਿਲੀ ਵਾਰ ਹੀ ਗਿਆ ਕਿ ਅੱਗੇ ਵੀ ਗਿਆ ਸੀ ਉੱਥੇ ਅੱਗੇ ਗਿਆ ਸੀ ਘੁੰਮਣ ਲੈ ਉਹ ਕਿਹੜੀ ਜਗ੍ਹਾ ਗਿਆ ਸੀ ਠੀਕ ਹੈ ਸੀ ਅੱਗੇ ਬੱਚਿਆਂ ਨਾਲ ਰਲ ਕੇ ਇੱਕ ਸਾਨੂੰ ਪਤਾ ਜਿੱਦਾਂ ਹੈਗਾ ਕਿ ਉੱਥੇ ਲੜਾਈ ਲੱਗੀ ਹੈ ਜੀ ਹਾਂਜੀ ਤਾਂ ਇਹ ਤੁਹਾਡਾ ਬੇਟਾ ਉੱਥੇ ਕੀ ਕਰਨ ਗਿਆ ਤਗਾ ਜੀ ਉੱਥੇ ਟੂਰਸਟ ਵੀਜੇ ਤੇ ਗਿਆ ਘੁੰਮਣ ਲਈ ਏਜੰਟ ਨੇ ਧੋਖਾ ਤੜੀ ਕੀਤੀ ਆ ਤੁਹਾਡੇ ਨਾਲ ਏਜੰਟ ਨਹੀਂ ਆਪ ਵੀ ਬੱਚਿਆਂ ਨੇ ਪਤਾ ਕਿੱਥੋਂ ਏਜੰਟ ਲੱਗਿਆ ਕਿੱਥੋਂ ਇਹਨਾਂ ਨੇ ਸਲਾਹ ਬਣਾਈ ਬਸ ਇੰਨੀ ਗੱਲ ਮੈਨੂੰ ਬੋਲੀਏ ਮੰਮੀ ਮੈਂ ਘੁੰਮਣ ਲਈ ਜਾਣਾ ਪਹਿਲਾਂ ਵੀਜਾ ਹੈਗਾ ਜੀ ਪਹਿਲਾਂ 15 ਦਿਨ ਦਾ ਵੀਜ਼ਾ ਲੱਗਿਆ ਹੈਗਾ ਜੀ ਮੇਰਾ ਲੱਗਾ ਤਾਂ 15 ਦਿਨ ਬਾਅਦ ਵਾਪਸ ਆ ਗਿਆ ਤਾਂ ਹੁਣ ਨਿਊ ਇਅਰ ਤੇ ਕਹਿੰਦਾ ਮੈਂ ਘੁੰਮਣ ਜਾਣਾ ਦੁਬਾਰਾ ਨਿਊ ਇਅਰ ਤੇ ਘੁੰਮਣ ਗਿਆ ਹੈ ਦੁਬਾਰਾ ਤੇ ਹੋਰ ਵੀ ਇੱਥੋਂ ਦੇ ਬੱਚੇ ਸੀ ਤੁਹਾਡੇ ਕੋਈ ਲੋਕਲ ਪਿੰਡ ਦਾ ਜਾਂ ਕੋਈ ਪਰ ਜਿੱਦਾਂ ਲੜਾਈ ਲੱਗੀ ਵੀ ਆ ਫਿਰ ਉੱਥੇ ਟੂਰਿਸਟ ਵੀ ਜੇ ਤੇ ਜਾਤਾ ਧੋਖੇ ਜਿ ਰੱਖਿਆ ਏਜੰਟ ਨੇ ਧੋਖੇ ਜਿ ਰੱਖਿਆ ਟੈਕਸੀ ਵਾਲਾ ਮਿਲਿਆ ਨਾਲ ਨੂੰ ਹਾਂ ਉਹਨੇ ਕਿਹਾ ਜੀ ਮੈਂ ਨਾ ਤੁਸੀਂ ਉਹਨੂੰ ਘੁਮਾਣ ਲੈ ਗਿਆ ਜੀ ਕਹਿੰਦਾ ਮੈਂ ਯੂਕਰੇਨ ਘੁਮਾਣ ਲੈ ਕੇ ਜਾਊਂਗਾ ਤੁਹਾਨੂੰ ਅੱਛਾ ਹਾਂ ਜਿੱਥੇ ਲੜਾਈ ਲੱਗੀ ਵੀ ਆ ਉੱਤਕਮਾਂ ਲੈ ਗਿਆ ਉੱਥੇ ਜਾ ਕੇ ਇਹਨਾਂ ਕੋ ਪੈਸੇ ਮੰਗੇ ਕਹਿੰਦਾ ਮੈਨੂੰ ਪੈਸੇ ਦੇ ਉਹ ਮੈਂ ਤੁਹਾਨੂੰ ਗਾਂ ਘਮਾਉਂਗਾ ਇਹ ਕਹਿੰਦੇ ਸਾਡੇ ਕੋ ਪੈਸੇ ਨਹੀਂ ਉਹਨੇ ਉੱਥੇ ਲਾ ਦਿੱਤਾ ਜੀ ਉੱਥੇ ਲਾ ਦਿੱਤਾ ਇਹਨਾਂ ਨੂੰ ਆਰਮੀ ਨੇ ਪੁਲਿਸ ਨੇ ਚੱਕ ਲਿਆ ਜੀ ਕਹਿੰਦੇ ਅਸੀਂ ਇਲੀਗਲ ਆਏ ਹਾਂ ਸਾਡੀ ਕੰਟਰੀ 'ਚ ਤਾਂ ਉਹਨਾਂ ਨੇ ਚੱਕ ਕੇ ਇਹਨਾਂ ਕੋ ਤਾਂ 2-3 ਦਿਨ ਜੇਲ੍ਹ 'ਚ ਰੱਖਿਆ ਮੁੜ ਕੇ ਹੀ ਇਹਨਾਂ ਕੋ ਆਰਮੀ ਨੂੰ ਹੈਂਡਲ ਕਰਤਾ ਆਰਮੀ ਨੇ ਕੁੱਟ ਮਾਰ ਕਰਕੇ ਇਹਨਾਂ ਕੋ ਸੈਂਡ ਕਰਾ ਲਈ ਜੀ ਸੈਂਡ ਕਰਾ ਕੇ ਹੁਣ ਉਹ ਅੱਗੇ ਲੜਾਈ ਤੇ ਭੇਜਿਆ ਜੀ ਪਹਿਲਾਂ 15 ਦਿਨ ਟ੍ਰੇਨਿੰਗ ਦਿੱਤੀ ਪਿੱਛੇ ਜੀ ਮੁਰਗਾਂ ਰੈੱਡ ਲੈਂਡ ਤੇ ਲੈ ਕੇ ਜਾ ਰਹੇ ਆ ਇਹ ਜਿਹੜਾ ਏਜੰਟ ਹੈ ਇਹਦਾ ਕੁਝ ਪਤਾ ਤੁਹਾਨੂੰ ਕਿੰਨੇ ਪੈਸੇ ਲਏ ਸੀ ਉਹਨੇ ਏਜੰਟ ਨੇ ਏਜੰਟ ਨੇ ਇਹਨੂੰ ਇਦਾਂ ਕੁਝ ਨਹੀਂ ਪਤਾ ਸਾਡੇ ਮੁੰਡੇ ਨੇ ਨਹੀਂ ਕੀਤਾ ਜੋ ਕੀਤਾ ਬੱਚਾ ਨਾ ਰੱਖ ਕੇ ਕਿੰਨੀ ਟਿਕਟ ਲੱਗ ਗਈ ਸੀਗਾ ਇਤੋਂ ਕਿੰਨੇ ਪੈਸੇ ਲੱਗੇ ਸੀ 6000 ਰੁਪਏ ਲੈ ਕੇ ਗਿਆ ਮੇਰੇ ਕੋਲ 6000 ਹਾਂ ਜਿਹੜੇ ਬਾਕੀ ਪੈਸੇ ਉਹ ਕਿੱਥੋਂ ਅਰੇਂਜ ਕੀਤੇ ਉਹਨੇ ਪਤਾ ਨਹੀਂ ਉਹਨੇ ਨਾ ਬਤਾਇਆ ਨਾ ਵੀ ਕੀ ਕੀਤਾ ਉਹਨੇ ਕੀ ਨਹੀਂ ਕੀਤਾ ਜੇ ਸਾਨੂੰ ਪਤਾ ਹੁੰਦਾ ਮੈਂ ਨਾ ਅੱਜ ਜੂਠ ਹੁਣ ਤੁਸੀਂ ਕੀ ਮੰਗ ਕਰਦੇ ਆ ਸਰਕਾਰ ਕੋਲ ਮੈਨੂੰ ਮੇਰੇ ਬੱਚਾ ਫਿਰ ਥਾਂ ਕੋ ਘਰ ਆ ਜਾਣਾ ਮੈਨੂੰ ਮਰ ਕੋਸ ਨਹੀਂ ਜਾਇਦਾ ਮੈਨੂੰ ਆਪਣੇ ਬੱਚਾ ਚਾਹੀਦਾ ਤੁਸੀਂ ਜਦੋਂ ਮੰਗਣਾ ਕਿ ਨਸਲਾਹ ਕਰਕੇ ਘੁੰਮਣ ਗਿਆ ਜੀ ਨਾ ਮਿਸਾਲਾਂ ਦੇ ਨਾ ਮਿਸਾਲ ਤੋਂ ਪਹਿਲਾਂ ਗਿਆ ਸੀਗਾ ਪੰਜ ਚਾਰ ਦਿਨ ਜੀ ਪਰ ਇੱਕ ਸੋਚਣ ਵਾਲੀ ਗੱਲ ਆ ਕਿ 6000 ਰੁਪਏ ਤੁਸੀਂ ਸਿਰਫ ਦੱਸ ਰਹੇ ਆ 6000 ਦੀ ਤਾਂ ਟਿਕਟ ਹੈ ਨਹੀਂ 80 85000 ਰੁਪਏ ਦੀ ਰਿਟਰਨ ਟਿਕਟ ਆ ਉਹਨੇ ਬੱਚਿਆਂ ਦੇ ਗਾਂ ਕੀਤਾ ਉਹਨੇ ਗੱਲ ਕੀਤੀ ਉਹਨੇ ਕਿਸੇ ਕਿਸੇ ਮੁੰਡੇ ਨੂੰ ਸਲਾਹ ਕਰਕੇ ਪਰ ਤੁਸੀਂ ਇਹ ਪੁੱਛਿਆ ਨਹੀਂ ਵੀ ਕਿੰਨੇ ਪੈਸੇ ਆ ਬੰਦੀ ਦੀ ਟਿਕਟ ਹੈ ਨਹੀਂ ਤਾਂ 6000 ਰੁਪਏ ਤੁਸੀਂ ਲੈ ਕੇ ਗਏ ਆ ਤੁਸੀਂ ਇਹ ਤਾਂ ਮਤਲਬ ਉਸ ਲਈ ਪੁੱਛਿਆ ਨਹੀਂ ਕੀਤੀ ਕੋਈ ਅਸੀਂ ਨਹੀਂ ਪੁੱਛਿਆ ਇਹ ਕਿਹਾ ਕੁੰਮਨ ਲੈ ਜਾਂਦਾ ਪਿਆ ਪਹਿਲਾਂ ਵੀ ਗਿਆ ਸੀ ਪਹਿਲਾਂ ਵੀ ਗਿਆ ਸਾਡਾ ਪਹਿਲਾਂ ਕਿੰਨੇ ਪੈਸੇ ਲਾ ਕੇ ਗਿਆ ਸੀਗਾ ਪਹਿਲਾ ਯੂਨਿਟ ਤੇ ਮੁੰਡੇ ਨਾਲ ਗੱਲ ਕੀਤੀ ਸੀ ਜੀ ਇੰਦਾ ਸਾਡੇ ਘਰੋਂ ਇਸ ਤੋਂ ਇਹ ਸਾਬਤ ਹੁੰਦਾ ਕਿ ਉਹਨੂੰ ਗਮਰਾਹ ਕਰਕੇ ਲੈ ਗਏ ਆ ਜਾਂ ਗਮਰਾਹ ਕਰ ਪੈਸਿਆਂ ਤੋਂ ਬਗੈਰ ਤਾਂ ਅੱਜ ਦਾ ਜਿਹੜਾ ਯੁੱਗ ਚੱਲਦਾ ਤੁਹਾਨੂੰ ਵੀ ਪਤਾ ਨਹੀਂ ਹੁੰਦਾ ਪੈਸਿਆਂ ਤੋਂ ਬਗੈਰ ਕੰਮ ਕੋਈ ਨਹੀਂ 6000 ਰੁਪਏ ਦੀ ਕੋਈ ਅੱਜ ਦੀ ਤਰੀਕ ਵਿੱਚ ਵੈਲਿਊ ਨਹੀਂ ਹੈਗੀ ਨਹੀਂ ਮੇਰੇ ਕੋਲੋਂ ਤਾਂ ਕਰੋ 6000 ਹੀ ਲੈ ਕੇ ਗਿਆ ਮੈਂ ਉਹਤੇ ਖਾਣਾ ਪੀਣਾ ਦੇਖੋ 1.5 ਮਹੀਨੇ ਦਾ ਬੀਜਾ ਲੱਗਿਆ ਹੈ 1.5 ਮਹੀਨੇ ਦੇ ਵਿੱਚ ਉਹ ਰਹਿ ਰਹੇ ਆ ਉਹ 12 ਬੱਚੇ ਆ ਹੁਣ ਕੀ ਪਤਾ ਕਿੰਨੇ ਪੈਸੇ ਲਾਏ ਆ ਕਿੰਨੇ ਨਹੀਂ ਲਾਏ ਆ ਉਹਨਾਂ ਦੇ ਕੋਈ ਐਡਰੈਸ ਦਾ ਪਤਾ ਤੁਹਾਨੂੰ ਜਿਹੜੇ 12 ਬ ਕੋਈ ਫੋਨ ਆਉਂਦਾ ਹੋ ਵੀ ਜਾ ਉਹਨਾਂ ਨੂੰ ਖੁਸ਼ੀ ਨਾ ਕੋਈ ਸਾਨੂੰ ਫੋਨ ਨਹੀਂ ਆ ਤਾ ਫਿਰ ਇਸ ਤੋਂ ਤਾਂ ਇਸ ਤੋਂ ਤਾਂ ਸਿਰਫ ਇੱਕੋ ਜ਼ਾਹਰ ਹੁੰਦਾ ਹੈ ਕਿ ਤੁਹਾਡੇ ਬੱਚੇ ਜਿਹੜੇ ਹੈਗੇ ਆ ਧੋਖਾ ਧੜੀ ਦੇ ਵਿੱਚ ਉਹ ਉੱਥੇ ਪੁੱਜ ਚੁੱਕਾ ਆ ਹਾਂਜੀ ਹਾਂਜੀ ਗੁੰਮਰਾਹ ਕਰਕੇ ਉਹਨਾਂ ਨੂੰ ਉੱਥੇ ਲੈ ਕੇ ਗਏ ਆ ਤੇ ਪੈਸੇ ਦੀ ਤਾਂ ਕੋਈ ਵੈਲਿਊ ਨਹੀਂ 6000 ਦੀ ਤਾਂ ਕੋਈ ਵੈਲਿਊ ਨਹੀਂ ਹੈਗੀ ਜਿਹੜਾ ਉਹ ਏਜੰਟ ਆ ਉਹਦੇ ਬਾਰੇ ਤੁਹਾਨੂੰ ਕੋਈ ਹੈ ਮਾੜਾ ਮੋਟਾ ਪਤਾ ਕੌਣ ਹੈ ਕੋਈ ਨਹੀਂ ਪਤਾ ਉਹਦੇ ਬਾਰੇ ਅੱਛਾ ਉਹ ਲਾਸਟ ਕਦੋਂ ਦਾ ਫੋਨ ਆਇਆ ਤੁਹਾਡੇ ਬੇਟੇ ਦਾ ਲਾਸਟ ਹੀ ਇਹ ਮੇਰੇ ਕੋਲ ਅੱਜ ਇੱਕ ਵੀ ਸੰਨੀ ਮਾਰ ਐ ਅੱਜ ਅਠਕ ਦਿਨ ਹੋਇਆ 8-9 ਦਿਨ ਤੇ ਕੀ ਕੀ ਆਉਨੇ ਤੁਹਾਡੇ ਨਾਲ ਕੀ ਗੱਲਬਾਤ ਹੋਈ ਮਾਂ ਦਾ ਮੰਮੀ ਮੈਨੂੰ ਬਚਾ ਲਓ ਬਸ ਹੋਰ ਕੁਝ ਨਹੀਂ ਕਰਨਾ ਵੀਡੀਓ ਕਾਲ ਹੋਈ ਕਿ ਨਹੀਂ ਨਹੀਂ ਦੂਆ ਮਾਂ ਜਿੰਨਾ ਸੱਚੀ ਬਸ ਕੀਤਾ ਮੈਸੇਜ ਵਿੱਚ ਆ ਨਹੀਂ ਇਹ ਮਤਲਬ